ਆ ਚੱਕ ਗੈਰੀ ਓਏ, ਤੋਕੜ ਗੱਭਣ ਆ ਨੀਲੀ ਦੀ, ਇੰਨੀ ਠੰਡੀ ਆ ਚਾਹੇ ਵਿਹੜੇ 'ਚ ਖੜਾ ਕੇ ਚੋਲਾ ਬਾਈ।
ਬਾਈ ਮਹਾ ਯਾਰ। ਹਾਂ
ਲੈ ਸੱਜਣੋ, ਬਾਈ ਕਾਲੇ ਕੋਲੇ ਪਹੁੰਚੇ ਹੋਏ ਆ ਨਾ ਅੱਜ ਤੁਹਾਨੂੰ ਤਾਜ਼ੀਆਂ ਤੇ ਬੂਰੀ ਕੱਟੀ ਬਹੁਤ ਕਮਾਲ ਦੀ। ਇੱਕ ਨਾ ਤੁਹਾਨੂੰ ਨੀਲੀ ਰਾਵੀ ਦੀ ਤੋਕੜ ਗੱਬਣ ਦਾ ਬਾਈ ਕਹਿੰਦਾ ਤੋਹਫਾ ਪੀਸੀ ਦਿਖਾ ਦੇਣਾ। ਨਾਲ ਆ ਗਈ ਕੱਟੀ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਟੋਟਲ ਇਹ ਮੰਨ ਲਿਓ ਵੀ ਤਿੰਨ ਮੱਝਾਂ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਬਣ ਤੇ ਇੱਕ ਬੂਰੀ ਕੱਟੀ। ਨਗੀਨੇ ਪੀਸੀ ਦਿਖਾ ਦਾਂਗੇ। ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਕਾਲੇ ਫਿਰ। ਹੋਰ ਕਿਵੇਂ ਆ?
ਠੀਕ ਹੈ, ਵਧੀਆ ਬਾਈ ਗੁਰੀ, ਚੜ੍ਹਦੀ ਕਲਾ ਵੀਰੇ, ਕਿਰਪਾ ਸੱਚੇ ਪਾਤਸ਼ਾਹ ਦੀ।
ਚੜ੍ਹਦੀ ਕਲਾ। ਮੌਸਮ ਤਾਂ ਹੁਣ ਬਹਿ ਜਾ ਬਾਈ ਜੀ ਕਰਾ ਦੀ ਪ੍ਰਮਾਤਮਾ ਨੇ ਨਾ, ਠੰਡਾ ਹੋ ਗਿਆ ਮੌਸਮ।
ਹਾਂ ਕਰੀ, ਹਾਂ ਵਧੀਆ ਮੌਸਮ, ਗਰਮੀ ਬਹੁਤ ਸੀ।
ਬੋਲ ਨੰਬਰ ਤੇਰਾ।
ਨੰਬਰ 95920 99493 9993।
ਹਾਂਜੀ, 95920 99493। ਇੱਥੋਂ ਸ਼ੁਰੂ ਕਰਾਂਗੇ ਕਿ ਬੂਰੀ ਕੱਟੀ ਤੋਂ ਕਰਾਂਗੇ?
ਨਾ ਇਧਰੋਂ ਕਰ ਦਿੰਦੇ ਕੋਈ ਨਾ ਵੀਰੇ, ਆਪਣਾ ਸਟਾਰਟਿੰਗ ਇਧਰੋਂ ਹੁੰਦੀ ਹੈ।
ਹੈ ਆ ਝੋਟੀ ਤੋਂ ਕੋਈ ਨਾ ਕੋਈ ਪਾਸਾ ਉਹਦੇ ਵਾਲਾ ਹੁੰਦਾ ਨਾ।
ਹਾਂ ਸਾਰੇ ਜਾਨਵਰ ਆਪਣੇ ਦੂਜੇ ਦੂਜੇ ਸੂਏ ਨੇ ਵੀਰੇ, ਤਾਜ਼ੇ ਕੱਚੇ ਸੂਏ ਵੀਰੇ।
ਇਹ ਇੱਥੋਂ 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 ਮਾਰ ਗਰੀ ਕੈਮਰਾ ਓਏ, ਆਰਡਰ ਤੇ ਮਾਰ ਕੈਮਰਾ। ਇੱਥੋਂ ਕਰਾ ਚੈੱਕ ਕੁਆਲਿਟੀ ਇਹਦੀ, ਇਹ ਇੱਥੋਂ ਸਾਈਡ ਤੋਂ ਕਰਾ ਦੀ ਚੈੱਕ। ਪਸ਼ੂ ਸਾਫ ਸੁਥਰੇ ਹੁੰਦੇ ਆ ਹਨਾ।
ਤੋਰ ਬਿੰਦਰ ਵੀਰੇ, ਸਾਫ ਸੁਥਰੇ ਨੇ। ਬਾਕੀ ਸਭ ਨਾਲੋਂ ਵੱਡੀ ਗੱਲ ਵੀਰੇ, ਕੱਚੀਆਂ ਸੂਈਆਂ ਹੋਈਆਂ ਨੇ, ਮੈਲੇ ਮੂਲੇ ਚੱਲਣਗੀਆਂ।
ਤੋਰ ਪਹਿਲਵਾਨਾ ਖੋਲ ਕੇ ਤੋਰ ਤੋਰ ਤੋਰ, ਪਹਿਲਵਾਨ ਤੋਰੂ ਅੱਜ ਹਨਾ।
ਹਾਂ ਅਕੈਡਮੀ ਦੇ ਵਿੱਚ, ਅਕੈਡਮੀ 'ਚ ਕਰਤਾ ਇਹ।
ਤੋਰ ਖੋਲ ਕੇ। ਸੂਆ ਸੂਆ
ਸੂਆ ਦੂਜਾ ਵੀਰੇ ਸਾਰਾ
ਸੂਆ ਦੂਜਾ ਤੇ ਸੂਆ ਕਿੰਨੇ ਦਿਨ ਦਾ ਕਾਲੇ?
ਹੋ ਗਏ ਵੀਰੇ ਇਹਨੂੰ 12 13 ਦਿਨ ਮੰਗ ਸੂਈ ਨੂੰ, ਐਨ ਓਕੇ ਸਾਰੇ ਪਾਸੋਂ।
ਸਿੰਗੀ ਸੁੰਗੀ ਵਾਲੀ ਕਮਾਲ ਦੀ ਆ ਨਾ, ਕੱਦ ਕਾਠ ਵੀ ਚੰਗਾ, ਸਿੰਗੀ ਸੁੰਗੀ ਵੀ ਚੰਗੀ ਆ।
ਕੱਦ ਬਹੁਤ ਝੋਟੀ ਦਾ। ਹੂੰ ਬਾਕੀ ਅੱਗੇ ਤੋਂ ਗੁੱਠਾਂ ਗਾਠਾਂ ਦੇ ਕੈਮਰਾ ਮਰਾ ਦੇ ਵੀਰੇ, ਨਾੜਾਂ ਨੂੜਾਂ ਐਨ ਓਕੇ ਸਾਰੇ ਪਾਸੋਂ।
ਠੀਕ ਹੈ, ਇਹ ਤਾਂ ਮਾਰ ਹੀ ਦੇਣਾ ਗੈਰੀ ਨੇ ਕੈਮਰਾ ਦਾ, ਪੂਰਾ ਕਾਰੀਗਰ ਬੰਦਾ ਇਸ ਕੰਮ ਦਾ। ਤਾਂ ਇੱਥੋਂ ਲੈ ਚੱਲ ਉਤਲੇ, ਹਾਂ ਅੰਦਰ ਦੀ ਅੰਦਰ ਦੀ ਅੰਦਰ ਦੀ ਘੁਮਾ ਦੇ।
ਹੂੰ ਇੱਥੋਂ ਦੀ ਲਿਆ ਬਿੰਦਰ ਗੁੱਠਾਂ
ਹਾਂ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ। ਤੇ ਲੇਵਾ ਇਹ ਕਹੂੰਗਾ ਵੀ ਜਿੰਨਾ ਕੁ ਹੈਗਾ ਬਾਹਲਾ ਠੋਸ ਆ ਨਾ, ਜਿਵੇਂ ਕਹਿ ਦਈਏ ਐ ਨਹੀਂ ਕਹਿੰਦੇ ਵੀ ਕੋਈ ਸਰੀਰ ਭਲਵਾਨ ਦਾ ਠੋਕ ਠੋਕ ਭਰਿਆ ਹੁੰਦਾ ਹਨਾ, ਇੰਨਾ ਠੋਸ ਲੇਵਾ।
ਚਬਾਈ ਉਹ ਵਾਲੀ ਕੰਮ ਦੀ ਹੈ ਵੀਰੇ, ਉਂਗਲ ਵਰਗਾ ਮੋਟਾ ਚੋਣਾ। ਹਾਂ ਹਾਂ ਠੋਕ, ਹਾਂ ਹਾਂ ਉਹ ਚੀਜ਼ ਹੈ।
ਕੱਦ ਆ ਗਿਆ ਫੁੱਲ ਤੇ ਥਣ ਲੇਵੇ ਦੀ ਆ ਗਈ ਸਾਫ਼, ਤੇ ਲੇਵਾ ਜਿਵੇਂ ਬਾਈ ਨੇ ਦੱਸਿਆ ਵੀ ਠੋਕਵੇਂ ਜੇ ਲੇਵੇ ਦੀ ਆ ਗਈ ਬਿਲਕੁਲ। ਕਰੀ ਗਾਂਹ ਨੂੰ ਮਾੜੀ ਜੀ, ਮਗਰ ਬੱਚਾ ਕੀ ਆ ਗਿਆ?
ਦੇਖੀ ਵੀਰੇ, ਕੱਟਾ ਵੀਰੇ ਮੰਗਦਾ।
ਨਾਲ ਆ ਗਿਆ ਮੇਲ ਕਾਫ। ਤੇ ਇੱਥੋਂ ਇੱਥੋਂ ਕਰਾ ਦੀ ਗਰੀ ਚੈੱਕ ਉਹ ਕੁਆਲਿਟੀ, ਇੱਥੋਂ ਕਰਾ ਦੀ ਚੈੱਕ।
ਨਾੜਾ ਨੂੜਾ ਦਿਖਾ ਵੀਰੇ ਆ ਕੇ ਉਰਾਂ।
ਕਿੰਨੇ ਦਿਨ ਦੀ ਸੂਈ ਹੋ ਗਈ?
ਹੋ ਗਏ 10 ਦਿਨ 12 ਦਿਨ ਵੀਰੇ। ਆ ਦੇਖ
10-12 ਦਿਨ। ਇਹ ਇੱਥੋਂ ਕਰਾ ਦੀ ਚੈੱਕ, ਕਰਾ ਦੇ ਕਰਾ ਦੇ ਕਰਾ ਦੇ ਬਾਬਾ, ਜਾ ਜਾ ਦੇ, ਪਰੇਸ਼ਾਨ ਨਾ ਕਰ। ਇਹ ਇੱਥੋਂ ਸਾਰੀ ਦਿਖਾ ਦੇ, ਇਹ ਇੱਥੋਂ ਮਾਰ ਦੇ ਕੈਮਰਾ। ਕੱਦ ਵੀ ਚੰਗਾ, ਸੂਆ ਦੂਜਾ, 12 ਦਿਨ ਦੀ ਸੂਈ ਕੋਲੇ ਦੁੱਧ ਹਾਜ਼ਰ ਕਾਲੇ ਕਿੰਨਾ?
ਵੀਰੇ, 13 ਕਿਲੋ ਦੁੱਧ ਹੋਊਗਾ ਹੁਣ, 12 ਦੀ ਆਪਣੀ ਗਰੰਟੀ ਹੋਊਗੀ ਯਾਰ।
ਕੰਡੇ ਤੋਲਣ
ਹਾਂ ਤੇ ਦੁੱਧ ਵਾਲੇ ਮੈਲਾ ਮੂਲਾ ਚੱਲੂਗੀ ਝੋਟੀ, ਖਾ ਪੀ ਕੇ ਫਿਰ ਦੁੱਧ ਵੀ 15 ਕਿਲੋ ਦੇ ਦੂਗੀ ਝੋਟੀ।
ਠੀਕ ਹੈ ਗੱਲ।
ਹਾਂ
ਤੇ ਅੱਜ 13 ਹੈਗਾ।
ਬਾਕੀ ਹੈ ਬਾਈ ਇੱਕ ਤੇ ਇੱਕ ਹੋਰ ਬੇਨਤੀ ਹੈ, ਇੱਕ ਬੇਨਤੀ ਹੋਰ ਹੁੰਦੀ ਹੈ ਵੀਰੇ, ਗਰਮੀ ਹੈ ਬਹੁਤ, ਦੇਖਾ ਚਲੋ ਅੱਜ ਦਾ ਮੌਸਮ ਹੋ ਰਿਹਾ ਠੰਡ ਕਰਕੇ ਵੀ, ਉਦੋਂ ਬਾਅਦ ਹੈ ਵੀਰੇ ਅਗਲੇ ਟਹਿਲ ਤੇ ਸੇਵਾ ਤੇ ਹਨਾ, ਕਿਉਂਕਿ ਗਰਮੀ ਹਾਂ ਉਹਨਾਂ ਮਨਾ ਦਾਂਗੇ, ਉਹਦੀ ਤਸੱਲੀ ਕਰਾ ਦਾਂਗੇ ਆਪਾਂ।
ਬਾਈ ਕਹਿੰਦਾ ਮੰਨ ਕੇ ਤੁਸੀਂ ਆ ਜਾਓ 12। ਠੀਕ, ਉਰਲੇ ਬੰਨੇ ਆ ਜਾ, ਝੋਟੀ ਤੇ ਮਾਰ ਦੇ। ਠੀਕ, ਜਿੰਨਾ ਅੱਜ ਹੈਗਾ ਆਪਾਂ ਉਹਨਾਂ ਬਣਾ ਦਾਂਗੇ, ਉਹਦੀ ਤਸੱਲੀ ਕਰਾ ਦਾਂਗੇ। ਬਾਕੀ ਯਾਰ ਅਗਲੇ ਦੇ ਘਰ ਦੀ ਟਹਿਲ ਆ।
ਬਾਕੀ ਚੋਣ ਚਾਣ ਦੀ ਹੁਣ ਕਹਿੰਦਾ ਹੁਣ ਧਾਰਾ ਮਰਾ ਦਿੰਦੇ ਆਪਾਂ।
ਠੀਕ ਹੈ ਗੱਲ ਆ।
ਹਾਂ
ਤੇ ਚਵਾਈ ਦੀ ਬਾਈ ਕਹਿੰਦਾ ਬਾਹਲੀ ਅਸਲ ਆ, ਜਿੱਦਾਂ ਦਾ ਥਣ ਉਦਾਂ ਦੀ ਚਵਾਈ ਲੱਗੀ ਆ ਹਨਾ।
ਹਾਂ ਉਦਾਂ ਦੀ ਚੋਣ ਹੈ। ਹਾਂ ਰੇਟ ਵੀਰੇ ਜਮੀ ਜਿਵੇਂ ਰੇਟ ਦਾ ਕਰਾ ਲਓ, 80 ਕਰਾ ਲਓ, 85 ਕਰਾ ਲਓ, 170 ਦੀ ਝੋਟੀ ਦੇ ਦਾਂਗੇ।
ਕਾਲੇ ਰੇਟ ਕੀ ਰਹੂਗਾ ਇਹਦਾ? 170 ਦੀ ਇੱਕ ਨੰਬਰ ਵਾਲੀ।
ਹਾਂ ਹਾਂ ਦੁੱਧ 13 ਕਿਲੋ ਵੀਰੇ, 12 ਦੀ ਗਰੰਟੀ ਆਪਣੀ ਹੁਣ।
ਕਿੰਨਾ ਦੁੱਧ ਆ ਹੁਣ?
ਤੇ ਕਹਿ ਲਈਏ ਪੀਕ ਲੈਵਲ ਤੇ ਕਿੰਨਾ ਦੁੱਧ ਪਾ ਦੂਗੀ?
15 ਕਿਲੋ ਪਾ ਦੂਗੀ। ਬਾਕੀ ਬਾਈ ਉਹੀ ਗੱਲ ਦੁਬਾਰੇ ਫਿਰ ਆਉਂਦੀ ਹੈ ਵੀ ਸੇਵਾ ਤੇ ਹੁੰਦਾ ਹੈ ਨਾ।
ਠੀਕ ਹੈ, 170 ਦੀ ਦੇਣੀ ਆ ਕਹਿੰਦਾ ਭਾਵ।
ਹਾਂ, ਸੇਵਾ ਤੇ। ਬਾਕੀ ਗਰਮੀ ਮੌਸਮ ਦੇਖੋ, ਅੱਜ ਤਾਂ ਚਲੋ ਮੀਂਹ ਜਾਂ ਪੈ ਰਿਹਾ, ਠੰਡਾ ਹੈ, ਗਰਮੀ ਕਰਕੇ ਹੁਣ ਆਪਦੇ ਸੇਵਾ ਸੰਭਾਲ ਤੇ ਵੀ ਹੈ।
ਠੀਕ ਆ ਗੱਲ। ਤੇ ਹੁਣ ਮਾਰ ਗਰੀ ਆ ਝੋਟੀ ਤੇ ਕੈਮਰਾ ਓਏ, ਇਹ ਤੇ ਮਾਰ ਕੈਮਰਾ, ਇਹਦਾ ਕਰਾ ਲੇਵਾ ਲੂਵਾ ਚੈੱਕ ਡਿਜ਼ਾਈਨ, ਤੇ ਨਾਲੇ ਇਹਦਾ ਕਰਾ ਦੀ ਕੱਦ ਚੈੱਕ।
ਬਿੰਦਰ ਤੋਰੀ ਤੋਰ ਦੇ ਬਿੰਦਰ।
ਵੱਡੀਆਂ ਤਾਂ ਸਾਰੀਆਂ ਇੱਕੋ ਨਾਲ ਦੀਆਂ ਨੇ।
ਵੱਡੀਆਂ ਨੇ, ਵੱਡੀਆਂ ਦੋਏ ਨੇ ਵੀਰੇ, ਉਹ ਵੀ ਵੱਡੀ ਹੈ, ਵੱਡੀਆਂ ਦੋਏ ਨੇ।
ਤੋਰ ਬਿੰਦਰਾ ਖੋਲ ਕੇ, ਤੋਰ ਬਿੰਦਰ ਭਲਵਾਨ ਤੋਰੂਗਾ।
ਇਹਨੂੰ ਵੀਰੇ ਅੱਜ 5 ਦਿਨ ਹੋਏ ਨੇ ਸੂਈ ਨੂੰ, 6 ਦਿਨ ਕੱਟੀ ਹੈ ਥੱਲੇ ਦੇ।
ਮਗਰ ਕੱਟੀ, 6 ਦਿਨ ਦਾ ਸੂਆ, ਹਾਜ਼ਰ ਦੁੱਧ ਕਹਿ ਲਈਏ ਕਿੰਨਾ ਅੱਜ?
ਹਾਂ, 6-7 ਦਿਨ ਹੋਏ ਨੇ। ਹਾਜ਼ਰ ਵੀਰੇ 11 11.5 ਕਿਲੋ ਐਨ ਤਿਆਰ ਹੈ ਥੱਲੇ।
ਕੰਡੇ ਦਾ।
ਹਾਂ, ਕੰਡੇ ਵਾਲਾ।
ਸਾਫ ਸੁਥਰੀ ਵਾਲੀ ਆ ਯਾਰ ਹਨਾ, ਸਾਫ ਸੁਥਰੀ ਵਾਲੀ ਆ ਝੋਟੀ।
ਸਾਫ ਸੁਥਰੀ ਬਹੁਤ ਹੈ। ਹਾਂ,
ਤੇ ਇੱਕ ਗੱਲ ਆ, ਮੋਟੀ ਨਹੀਂ, ਢਾਂਚੇ ਹੀ ਬਾਹਲਾ ਚੌੜਾ, ਫੁੱਲ ਬਰੀਕ ਆ, ਹੱਡੀ ਮਾੜੀ ਮਾੜੀ ਦੀਂਦੀ ਆ ਨਾ।
ਬਾਡੀ ਬਹੁਤ ਵਧੀਆ ਯਾਰ ਵੀਰੇ, ਜਮੀ ਨਾ ਫਿੱਟ ਵੀਰੇ, ਬਾਲਾ ਸਰੀਰ ਫਿੱਟ ਹੈ।
ਲੈ ਚੱਲ ਲੈ ਚੱਲ ਲੈ ਚੱਲ, ਘੁਮਾ ਕੇ ਲੈ ਚੱਲ।
ਐ ਹੀ ਮੋੜ ਦੇ, ਐ ਹੀ ਮੋੜ ਦੇ।
ਇਹ ਇੱਥੋਂ ਮਾਰਦੀ ਗਰੀ ਫੇਸ ਕੁਆਲਿਟੀ ਤੇ ਗਾਂਹ ਵਾਲੇ ਬੰਨੇ ਆਰਡਰ ਚੈੱਕ ਕਰਾ ਦੀ। ਲੈ ਚੱਲ, ਬੱਚੇ ਤੇ ਜ਼ਿਆਦੇ ਪਰੇਸ਼ਾਨ ਨਾ ਕਰ, ਥੋੜੀ ਘਾਣੀ ਕਣੀ ਵੀ ਆਊਗੀ ਕੈਮਰੇ 'ਚ, ਪਰ ਥੋੜੀ ਘਾਣੀ ਕੈਮਰੇ 'ਚ ਕਣੀ ਵੀ ਆਊਗੀ, ਐਡਜਸਟਮੈਂਟ ਕਰ ਲਿਓ।
ਇੱਕ ਨਾਲ ਦਾ ਗੇੜਾ ਹੋਰ ਦਵਾ ਦੇ,
ਇੱਥੋਂ ਦਿਖਾ ਦੇ ਆਰਡਰ ਕੁਆਲਿਟੀ, ਘੁਮਾ ਦੇ ਘੁਮਾ ਦੇ, ਲੈ ਕੇਰਾਂ ਹੋਰ ਘੁਮਾ ਦੇ ਯਾਰ।
ਇੱਕ ਦਾ ਗੇੜਾ ਦਵਾ ਦੇ, ਅਧਰੋਂ ਗੁੱਠਾਂ ਗੱਠਾਂ ਦਿਖਾ ਦਿਆ ਕਰ ਬਾਈ ਮਾੜਾ ਜਿਹਾ, ਦਮਾ ਕੁਮਾ ਦੇ।
ਲਾਂਭਾ ਨਹੀਂ ਮੈਨੂੰ ਚਾਹੀਦਾ ਕਿਸੇ ਪ੍ਰਕਾਰ ਦਾ, ਘੁਮਾ ਦੇ ਕੇਰਾਂ ਹੋਰ, ਕਰਾ ਦੇ ਤਸੱਲੀ ਕਰੀ ਹਰੇਕ ਪੱਖ ਤੋਂ। ਬਰੀਕ ਫੁੱਲ। ਕਿੰਨੇ ਦਿਨ ਦਾ ਸੂਆ ਦੱਸਿਆ ਕਾਲੇ?
ਵੀਰੇ 5-6 ਦਿਨ ਹੋਏ ਨੇ, ਬੱਚੇ ਦੇ ਕੈਮਰਾ ਮਾਰਦੀ ਅੱਡਾ, ਕੱਟੀ ਹੈ ਮਗਰ।
ਕਿੰਨਾ ਕੰਡੇ ਦਾ ਹੁਣ ਬੋਲਾ?
11 11.5 ਕਿਲੋ ਦੀ ਆਪਣੀ ਗਾਰੰਟੀ ਹੋਊਗੀ ਵੀਰੇ ਅੱਜ।
ਠੀਕ ਆ ਗੱਲ ਆ। 11 ਤੋਂ 11.5 ਕਿਲੋ ਬਾਈ ਕਹਿੰਦਾ ਛੇਵੇਂ ਦਿਨ ਆਪਣੀ ਓਟ ਰਹੂਗੀ। ਪੀਕ ਲੈਵਲ ਤੇ ਕਿੰਨਾ ਦੁੱਧ ਕਰੂਗੀ?
15 ਕਿਲੋ ਝੋਟੀਆਂ ਨੇ ਦੋਵੇਂ ਜੋੜੇ ਨੇ, 28-30 ਕਿਲੋ ਦੁੱਧ ਦੇਣਾ।
ਠੀਕ ਹੈ, 15 16 ਦੇ ਦੂ
ਹਾਂ, ਜੇ ਜੋੜਾ ਮੰਗਾਣਾ ਹੋਇਆ ਕਿਸੇ ਨੇ ਤਾਂ ਜੋੜਾ ਵੀ ਭੇਜ ਦਾਂਗੇ ਵੀਰੇ ਕੋਈ ਨਾ।
ਜੋੜੇ ਚੋਂ। ਇਹਦਾ ਕੱਲੀ ਦਾ ਰੇਟ ਦੱਸ ਦੇ ਹੁਣ 2 ਨੰਬਰ ਵਾਲੀ ਦਾ।
ਰੇਟ ਵੀਰੇ ਸੇਮ ਹੈ ਦੋਨਾਂ ਦਾ।
170 70।
ਹਾਂ, ਦੇਣ ਨਾਲ ਲੈਣ ਵਾਲਾ ਕੰਮ ਹੈ ਆਪਣਾ ਇਹ ਚੋਂ।
ਠੀਕ ਆ, ਇੱਥੋਂ ਮਾਰਦੀ ਗਰੀ ਕੈਮਰਾ।
ਹਾਂ,
170 ਤੇ 170 ਹੋ ਗਿਆ, ਤੇ ਜੋੜੇ ਚੋਂ ਕਿਵੇਂ ਰਹੂਗਾ ਕੰਮ ਫਿਰ?
ਜੋੜੇ ਜਦੋਂ ਕੋਈ ਪਹੁੰਚ ਵਾਲੇ ਸੀਨ ਕਰਾ ਲਓ 100 150 200 ਕਿਲੋਮੀਟਰ ਤੱਕ, ਜਾਂ 10 ਨਹੀਂ ਵੀਰੇ, 10 ਤਾਂ ਬਹੁਤ ਜ਼ਿਆਦਾ ਆ, ਫਿਰ ਤਾਂ ਬਾਹਲਾ ਫਰਕ ਪੈ ਜਾਊਗਾ।
ਜਾਂ 10,000 ਛਡਾ ਦੇ। ਹਾਂ ਠੀਕ ਆ, ਕਿੰਨੇ ਛੱਡਾਂਗੇ
ਇਹਨੂੰ ਆਪਾਂ ਯਾਰ ਜੋੜੇ 'ਚ 200 ਕਿਲੋਮੀਟਰ ਪਹੁੰਚ ਕਰ ਦਾਂਗੇ।
ਜੋੜੇ ਦੀ? ਲੈ ਮਾਰ ਦੇ ਗਰੀ ਕੈਮਰਾ।
ਹਾਂ, ਜ਼ਿਆਦਾ 200
ਆ ਜੋੜੇ ਦੀ ਬਾਈ ਕਹਿੰਦਾ 200 ਕਿਲੋਮੀਟਰ ਪਹੁੰਚ ਹੋ ਜੂ। 170 70 ਨੂੰ ਕੱਲੀ ਸਿੰਗਲ ਦੇਣੀ ਆ ਜੇ ਕਿਸੇ ਭਰਾ ਨੇ ਲੈਣੀ ਆ ਕਹਿ ਲਈਏ, ਜੇ ਕੱਲੀ ਕੱਲੀ ਲੈਣੀ ਆ।
ਸਿੰਗਲ ਦੇਣੀ, ਐਦੂ ਘੱਟ ਨਹੀਂ। ਹਾਂ ਹਾਂ, ਇੱਕ ਹੋਰ ਵੀ ਕਈ ਵਾਰੀ ਹੁੰਦਾ, ਇੱਕ ਬੇਨਤੀ ਛੋਟੀ ਜਿਹੀ ਹੋਰ ਹੈ ਬਾਈ, ਆਪਾਂ ਰੇਟ ਮੈਂ ਹਮੇਸ਼ਾ ਹੀ ਦੇਖ ਆਪਾਂ ਫਿਕਸ ਹੀ ਪਾਉਂਦੇ ਆ, ਮੇਰੇ ਆਪਣੇ ਇਹ ਉਹ ਹੈ ਵਿਕਣ ਦਾ ਅਲੱਗ ਇੱਕ ਉਹ ਹੈ, ਪਰ ਮਤਲਬ ਕਿ ਇਹ ਨਾ ਉਹ ਚੋਂ ਹੁੰਦਾ ਹੈਗਾ ਵੀ ਬਾਈ 70 ਦਾ ਤੂੰ ਮੰਗਦਾ, 70 ਦੀ ਮੰਗਦੇ ਤਾਂ ਬਾਈ ਇਸ ਤਾਂ ਦੋ ਮੰਗਾ ਲਓ ਮੇਰੇ ਤੋਂ, ਹਨਾ, ਦੇਣੀ ਹੈ।
ਹਾਂਜੀ ਠੀਕ ਆ, ਠੀਕ ਆ ਗੱਲ, ਠੀਕ ਆ, ਠੀਕ ਆ, ਠੀਕ ਆ ਗੱਲ। 170 ਦੀ ਦੇਣੀ ਹੈ। ਠੀਕ ਆ ਗੱਲ।
ਹਾਂ,
ਆ ਜਾ ਗਰੀ ਹੁਣ ਮਾਰ 3 ਨੰਬਰ ਤੇ। ਸਿੰਗ ਪੂਰਾ ਜ਼ਰੂਰ ਖੁੱਲਾ, ਪਰ ਬਾਡੀ ਬੂਡੀ ਇਹ ਵੀ ਕਹੂੰਗਾ ਮੈਂ, ਥੱਲੇ ਦੀ ਇਹ ਵੀ ਬਾਹਲੀ ਸਾਫ ਆ ਝੋਟੀ। ਇਹ ਇੱਥੋਂ ਕਰਾ ਦੇ ਚੈੱਕ, ਥੱਲੇ ਦੀ ਇਹ ਵੀ ਬਾਹਲੀ ਸਾਫ ਆ ਝੋਟੀ, ਇਹ ਐਨ ਪਈ ਆ ਜਮਾ ਗੋਲ ਮਟੋਲ ਕਹਿ ਦਈਏ ਨਾ।
ਹੂੰ,
ਤੋਰ ਖੋਲ ਕੇ ਬਲਬਾਨਾ, ਇਹਦੇ ਨਾਲ ਕੱਟਾ ਆ ਗਿਆ ਬਾਈ ਹਨਾ।
ਹਾਂ, ਇਹ ਵੀ ਵੀਰੇ 4-5 ਦਿਨ ਹੋਏ ਨੇ ਬੱਚੇ ਦੇ ਕੈਮਰਾ ਮਾਰਦੇ।
ਹਾਂ, ਗਾੜੀ ਗੂੜੀ ਦਿਖਾ ਦੇ ਗਰੀ, ਗਾੜੀ ਗੂੜੀ ਬਾਹਲੀ ਕਮਾਲ ਦੀ ਆ ਨਾਲ ਦੀ।
ਹਾਂ,
ਇਹ ਲੈ ਚੱਲ ਲੈ ਚੱਲ, ਐ ਨੂੰ ਲੈ ਚੱਲ। ਝੋਟੀ ਚੰਗੀ ਆ। ਸੂਆ ਕਾਲੇ ਕਿਹੜਾ ਰਹੂਗਾ?
ਦੂਜਾ ਵਾਰੀ ਸੂਏ ਦਾ।
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਵੀਰੇ ਬੱਚੇ ਦੇ ਮਾਰ ਕੈਮਰਾ, ਬੱਚੇ ਹੀ ਬੋਲੂਗਾ।
ਨਹੀਂ ਨਹੀਂ ਆਈਡੀਆ।
ਅੱਜ 5-6 ਦਿਨ ਹੋਏ ਨੇ ਸੂਈ ਨੂੰ, ਕੱਚੀਆਂ ਸੂਈਆਂ ਹੋਈਆਂ ਨੇ ਬਾਈ ਸਾਰੇ ਜਾਨਵਰ।
5-6 ਦਿਨ ਦੀ ਸੂਈ। ਕਿੰਨਾ ਬੌਲਾ ਅੱਜ ਇਹਦੇ ਕੋਲੇ?
12 ਲੀਟਰ ਕਿਲੋ ਚ ਤਿਆਰ ਹੈ ਵੀਰੇ ਅੱਜ।
12 ਕਿਲੋ।
ਹਾਂ,
ਕਿੰਨਾ ਕਰ ਦੂ ਪੀਕ ਲੈਵਲ ਤੇ?
ਵੀਰੇ ਫਿਰ ਉਹੀ ਅਗਲਾ ਕਹਿੰਦਾ ਪਤਾ ਰੱਟੇ ਲਾ ਰੱਖਿਆ, 15-15 ਕਿਲੋ ਵਾਲੀਆਂ ਮਈਆਂ ਹੈਗੀਆਂ ਨੇ ਆਪਣੀਆਂ।
ਵੀ ਤਿੰਨੀ 15-15 ਕਰ ਦੇਣਗੀਆਂ, ਬਾਹਲੀ ਵੱਡੀ ਗੱਲ ਨਹੀਂ ਕਰਦੇ 17 18 ਵਾਲੀ।
ਹਾਂ ਹਾਂ, ਬਾਹਲੀ ਵੱਡੀ 17 18 ਵਾਲੀ ਆਪਣੀ ਗੱਲ ਨਹੀਂ। ਬਾਕੀ ਸਭ ਨਾਲੋਂ ਵੱਡੀ ਗੱਲ ਚੋਚ ਵਈਏ ਓਕੇ ਹੋਣਗੇ।
ਪਰ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਕਹਿਣ ਨੂੰ ਤਾਂ ਯਾਰ ਹਰੇਕ ਹੀ ਕਹਿ ਜਾਂਦਾ 15 ਕਿਲੋ ਵੀ ਦੁੱਧ ਖਾਸਾ ਹੋਇਆ ਨਾ ਕਾਲੇ ਹਨਾ।
ਹਾਂ ਬਾਕੀ ਹਾਂ ਬਾਕੀ ਯਾਰ ਪਤਾ ਕੀ ਗੱਲ ਹੈ ਬਾਈ, ਗਰਮੀ ਚ ਐਤਕੀ ਜਿਵੇਂ ਗਰਮੀ ਪਈ ਆ, ਹੁਣ ਸਾਲ ਚਕਾ ਦਿੰਦੀਆਂ ਮਈਆਂ ਸਾਂਭਣੀਆਂ ਆਪਾਂ ਕਹਿੰਦੇ ਆ ਹੈਂ, ਜਿਹੜੀ 10 ਕਿਲੋ ਵਾਲੀ ਆ 5 ਤੇ ਰਹਿ ਗਈ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ, ਠੀਕ ਹੈ। ਬੋਚ ਕੇ ਲੈ ਚੱਲ, ਬੋਚ ਕੇ ਲੈ ਚੱਲ, ਕੋਈ ਨਹੀਂ।
ਹਾਂ, ਉਧਰੋਂ ਬੋਚ ਕੇ ਤੁਰੀ ਆ, ਬਾਕੀ ਇਧਰੋਂ ਮਰਾ ਦੇ ਗੁੱਠਾਂ ਗੱਠਾਂ ਦੇ ਕੈਮਰਾ।
ਤੇ ਗਾੜੀ ਅਗਲੇ ਬੰਨੇ ਮਾਰੀ ਕਰੀ, ਗਾੜੀ ਗਾੜੀ ਗੂੜੀ ਕਰਾ ਦੇ ਚੈੱਕ, ਗਾੜੀ ਇਹਦੀ ਚੰਗੀ ਹੋਊਗੀ ਝੋਟੀ ਦੀ।
ਮੈਂ ਕਹਿੰਦਾ ਬਾਈ ਯਾਰ ਸਾਰੀ ਓਕੇ ਹੈ ਐਨ ਵੀਰੇ ਸਾਰੀ ਉਹ।
ਹਾਂ, ਗਾੜੀ ਪਿਛਾੜੀ ਦੀ ਕੈਮ ਰਹੂਗੀ ਪੂਰੀ। ਤੇ ਬਾਕੀ ਮਾਰਦੀ ਤੇ ਹਾਂ, ਬਾਕੀ ਮਾਰਦੀ ਕਰੀ ਥੱਲੋਂ ਥੱਲੋਂ ਕੈਮਰਾ।
ਸਰੀਰ ਬਣਤਰ ਬਹੁਤ ਸੋਹਣਾ ਬਾਈ। ਹੁਣ ਇਹਦਾ ਭਾਅ ਆਪਾਂ ਇਹੋ ਜਿਹਾ ਪਾਵਾਂਗੇ ਬਾਈ, ਉੱਪਰ ਦਾ ਉਦੋਂ ਉੱਪਰ ਦਾ ਫਿਰ ਰੱਬ ਦਾ ਨਾਂ ਹੋਊਗਾ।
ਠੀਕ ਆ ਗੱਲ।
ਹਾਂ, ਇਹਦਾ ਜਮੀ ਜੈਸ ਨੂੰ 1.45 ਲੈ ਲਾਂਗੇ।
ਕਿੰਨੇ ਪੈਸੇ ਕਾਲੇ ਦੇ?
ਹਾਂ, ਆ ਝੋਟੀ ਦਾ ਬਾਡੀ ਕਣੀਓ, ਸਰੀਰ ਕਣੀਓ, ਥਣ ਕਣੀਓ, ਕੋਈ ਵੀ ਕਿਸੇ ਵੀ ਪੱਖ ਚੋਂ ਹੋਣੀ।
1.45 ਆ ਝੋਟੀ ਦਾ। ਠੀਕ ਆ ਗੱਲ। ਕਰੀ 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 ਯਾਰ ਇੱਧਰ ਨੂੰ। ਠੀਕ ਆ ਗੱਲ। ਹਾਂ, ਥੋੜੀ ਇਹ ਇੱਕ ਨਾ ਨਾ ਇੱਥੋਂ ਮਾਰ, ਇਹ ਇੱਥੋਂ ਮਾਰ ਗਰੀ ਕੈਮਰਾ ਓਏ।
ਬਿੰਦਰ ਹੋਰ ਕੱਢ ਦੇ, ਕਿਰਾਂ ਕੱਢਣੀ ਹੈ।
ਬਾਈ ਕਹਿੰਦਾ 1,45,000 ਦੀ ਇਹ ਕਾਲਾ ਕਹਿੰਦਾ ਵੀ ਅੱਜ ਆਫਰ ਵਾਲਾ ਕੰਮ ਆ, ਦੇ ਦੇਣੀ ਆ ਝੋਟੀ, ਚੰਗੇ ਦੁੱਧ ਤੇ ਚੱਲੂ ਤੇ ਬਾਕੀ ਬਾਡੀ ਦੀ ਬਣਤਰ ਸੋਹਣੀ ਰੱਖਦੀ ਆ।
ਹਾਂ,
ਇੱਥੋਂ ਕਰਾ ਦੀ ਇਹਦੇ ਕੱਦ ਦਾ ਆਈਡੀਆ ਗਰੀ।
ਇੱਕ ਹੋਰ ਗੱਲ ਹੈ ਬਾਈ, ਜੇ ਮਾਲ ਕੋਈ ਇੱਧਰ ਦਾ ਕੋਈ ਦੱਸਦੇ ਬੰਦਾ ਵੀ ਇੱਧਰ, ਫਿਰ ਵੀ ਆਪਾਂ ਦੇਣਦਾਰ ਹਰਿਆਣੇ ਦੀ ਝੋਟੀਆਂ ਦਿੱਤੀਆਂ ਵਿਚਾਰੇ।
ਹਾਂਜੀ, ਜੇ ਕੋਈ ਕਹਦੇ ਪੰਜਾਬ ਦਾ ਮਾਲ ਆ, ਗਾਰੰਟੀ ਰਹੂਗੀ।
ਹਾਂ, ਗਰੰਟੀ ਰਹੂਗੀ।
ਆ ਜਾ ਫਿਰ ਉਹ ਗਰੀ, ਹੁਣ ਮਾਰ ਨੀਲੀ ਰਾਵੀ ਤੇ ਸਿੰਗੀ ਬੰਦ ਫੇਸ ਤੇ ਮਾਰ, ਇਹ ਇੱਥੋਂ ਕਰਾ ਚੈੱਕ, ਪਿਓਰ ਨੀਲੀ ਦਾ ਤੋਹਫਾ ਪੀਸ ਹੀ ਆ ਗਿਆ।
ਜੀਬ ਤੱਕ ਬਾਈ ਓਕੇ ਹੈ ਇਹਦੀ, ਐਨ ਮਹਾ ਤੈਨੂੰ ਦਿਖਾ ਦਿੰਦਾ।
ਜੀਭ ਵੀ ਗੁਲਾਬੀ, ਜ਼ਬਾਨ ਗੁਲਾਬੀ ਕਹਿੰਦੇ ਜਿਵੇਂ।
ਹਾਂ ਹਾਂ,
ਠੀਕ ਆ ਗੱਲ। ਹਾਈਟ ਆ ਗਈ ਨੀਲੀ ਰਾਵੀ ਵਾਲੀ ਹੈ ਨਾ।
ਇੱਕ ਹੋਰ ਦੇਖੀ ਬਾਈ, ਦੇਖੀ ਮਾਰ ਕੈਮਰਾ ਜੀਬ ਤੇ ਵੀ।
ਠੀਕ ਆ ਗੱਲ।
ਹਾਂ, ਆ ਦੇ
ਚੱਕ ਓਏ, ਕਾਲਾ ਕਹਿੰਦਾ ਗੁਲਾਬੀ ਜ਼ਬਾਨ ਚ ਆ ਗਈ, ਪਿਓਰ ਨੀਲੀ ਦਾ ਤੋਹਫਾ ਆ ਗਿਆ।
ਇਹਦੀਆਂ ਕਈ ਖਾਸੀਅਤਾਂ ਨੇ ਬਾਈ।
ਠੀਕ ਹੈ।
ਮੂਰੀ ਕੱਢਦੇ ਰੱਸਾ ਇਹਦੇ ਵਿਚਾਲੇ ਖੜਾ ਲੈ, ਐਂ ਬਹਿ ਜਾ, ਨਾ ਬੱਚੇ ਦੀ ਨਾ ਪਹਾੜੇ ਦੀ ਲੋੜ ਇਹਨੂੰ।
ਹਾਂ, ਇੰਨੀ ਠੰਡ। ਠੀਕ ਆ ਗੱਲ।
ਰੋਕੀ ਬਿੰਦਰ ਇੱਕ ਮਿੰਟ ਵਾਸਤੇ, ਦੇ ਖੜੀ ਮੈਂ ਰੋਕ ਲੈ।
ਇਹ ਰੋਕ ਲਾ, ਰੋਕ ਲਾ, ਇੱਥੇ ਇੱਥੇ ਅੰਦਰ ਅੰਦਰ ਖੜਾ ਕੇ ਰੋਕ ਲਈ ਹੈ।
ਮਹਾ ਨਹੀਂ ਲੋੜ ਹੀ ਨਹੀਂ ਉਰਾ, ਮਹਾ ਲੋੜ ਹੀ ਨਹੀਂ ਉਰਾ ਕਰੀ ਮਾੜਾ ਬਿੰਦਰ ਮੂੰਹ ਦਾ
ਆ ਚੱਕ ਗਰੀ ਓਏ, ਤੋਕੜ ਗੱਭਣਾ ਨੀਲੀ ਦੀ, ਇੰਨੀ ਠੰਡੀ ਆ ਚਾਹੇ ਵਿਹੜੇ 'ਚ ਖੜਾ ਕੇ ਚੋਲਾ।
ਬਾਈ। ਮਹਾ ਯਾਰ ਹਾਂ ਦੇਖ, ਇੱਕ ਇੱਕ ਗੱਲ ਕਹਾਂਗੇ, ਤੋਕੜ ਗੱਬਣਾ ਚੈੱਕ ਕਰਾ ਕੇ ਦਵਾਂਗੇ।
ਬਾਈ ਕਹਿੰਦਾ ਬਿਨਾਂ ਬੱਚਾ ਲਾਏ। ਹਾਂਜੀ,
ਦੁੱਧ ਵਾਲਾ ਸੀਨ ਥੋੜਾ ਜਿਹਾ ਪਤਾ ਕੀ ਅਗਲੇ ਜਾ ਕੇ ਸੇਵਾ ਤੇ ਹੈ।
ਆ ਲੈ ਚੱਲ ਕਮਾ ਲੈ। ਕਿੰਨੇ ਟਾਈਮ ਦੀ ਗੱਭਣ ਅੱਜ?
ਠੀਕ ਹੈ ਗੱਲ, ਮਿਲਣ ਦੀ ਗਾਰੰਟੀ ਹੋਊਗੀ, ਚਾਹੇ ਤਿੰਨ ਟਾਈਮ ਚੋਲਿਆ ਕਰੇ ਬੰਦਾ।
ਗੱਭਣ ਕਿੰਨੇ ਟਾਈਮ ਦੀ ਅੱਜ?
ਗੱਬਣ ਵੀਰੇ 15 ਤਰੀਕ ਤੋਂ ਚੌਥੇ ਮਹੀਨੇ ਚ ਲੱਗ ਗਈ, 3 ਦੀ ਹੋ ਗਈ।
3 ਮਹੀਨਿਆਂ ਦੀ ਹੋ ਗਈ, 15 ਤੋਂ ਲੱਗ ਗਿਆ ਚੌਥਾ ਮਹੀਨਾ।
ਹਾਂ, ਇੱਧਰ ਬਿੰਦਰ
ਇਹ ਲਿਆ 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 ਲਿਆ, ਥੋੜੀਆਂ ਜਿਹੀਆਂ ਕਣੀਆਂ ਜਾਂ ਜ਼ਰੂਰ ਪੈਂਦੀਆਂ ਆ, ਚਗਾਲਾ ਕਰੀ ਜਾਂਦੇ ਆ, ਠੰਡੀ ਬਹੁਤ ਆ ਨਾ।
ਜਨਵਰੀ ਮਹੀਨੇ ਸੂਣਾ ਵੀਰੇ ਨੇ, ਵਧੀਆ ਐਨ ਟੌਪ ਚ ਵੀਰੇ, ਬਾਹਲੀ ਠੰਡੀ। ਮੈਂ ਕਹਣਾ ਯਾਰ ਕਮਾਲ ਦੀ ਗੱਲ ਹੋ ਗਈ, ਇਹਨੇ ਜਮੀ ਵੀ ਨਹੀਂ ਨਾ ਐ ਬੱਚੇ ਠੰਡੀ।
ਠੀਕ ਹੈਗਾ। ਅਸਲ ਨੀਲੀ ਉਹੀ ਹੈ ਜਿਹੜੀ ਠੰਡੀ ਹੋਵੇ ਜਮਾ।
ਹਾਂ,
ਕੱਦ ਬੈਠਵਾ ਆ ਗਿਆ ਨੀਲੀ ਰਾਵੀ ਚ ਹੁੰਦਾ ਜਿਹੜਾ। ਸੂਆ ਕਾਲੇ ਕਿਹੜਾ ਸੂਗੀ ਅੱਗੇ?
ਦੂਜਾ ਵੀਰੇ ਹੁਣ ਤੀਜਾ ਸੂਗੀ।
ਆ ਲੈ ਚੱਲ ਬੱਚੇ ਤੇ ਲੈ ਚੱਲ, ਕੱਟੀ ਵੀ ਆ ਮਗਰ।
ਕੱਟੀ ਵੀਰੇ ਹੈਗੀ, ਇੱਕ ਬੇਨਤੀ ਹੋਰ ਹੈ, ਕੱਟੀ ਤੇ ਮਿਲਦੀ ਆਈ ਐ ਠੰਡੀ ਹੋ ਨਾ ਪਹਾੜੇ ਦੇ ਨਾ ਬੱਚੇ ਦੇ, ਐਂ ਬਹਿ ਜਾ ਚਾਹੇ।
ਹਾਂਜੀ, ਠੀਕ ਆ ਗੱਲ।
ਤੇ ਮਤਲਬ ਕਿ ਬੱਚਾ ਜਿਹਦਾ ਬੱਚਾ ਲੈਣਾ ਬੰਦੇ ਨੇ ਨਾਲ, ਫਿਰ ਤਾਂ ਉਹ ਰੇਟ ਪਾਵਾਂਗੇ, ਸਿੰਗਲ ਦਾ ਦੋ ਰੇਟ ਪਾਵਾਂਗੇ।
ਹਾਂਜੀ,
ਤੇ ਆਪਾਂ ਕੱਲੀ ਦੇਵਾਂਗੇ ਆਪਾਂ ਬਿਨਾਂ ਬੱਚੇ ਤੋਂ 1 ਲੱਖ ਰੁਪਏ ਦੀ, ਸਮੇਤ ਕੱਟੀ 1.20 ਰੁਪਏ, 1.20 ਹੈ ਬਾਈ।
ਕੱਲੀ ਦਾ ਦੱਸ ਦੇ ਕਿੰਨੇ ਦੇਵਾਂਗੇ ਸਮੇਤ ਕੱਟੀ? 1.20 ਦੀ।
ਹਾਂ,
ਚੱਲ ਇੱਕ ਇੱਕ ਵੀਹ ਚ ਮਾਫੀ ਕਰ ਦੇ ਕੁਛ ਕਰਦੇ ਕਰਦੇ ਯਾਰ, ਕੋਈ ਪਾਲਣ ਵਾਲਾ ਬੰਦਾ ਲੈ ਗਿਆ।
ਮਾਫੀ ਦਾ ਹੈ ਵੀਰੇ। ਇੱਕ ਹੋਰ ਮੇਰੀ ਗੱਲ ਤਾਂ ਸੁਣੋ, ਮਾਫੀ ਦਾ ਗੁਰੀ ਕਰਾ ਲੈ।
ਹਾਂਜੀ, ਠੀਕ ਹੈ,
ਇੱਕ ਬੇਨਤੀ ਮੇਰੀ ਛੋਟੀ ਜਿਹੀ ਹੋਰ ਹੈ, ਮਾਫੀ ਕਰਦਾ ਬੱਚੇ ਦੇ ਇਕੱਲੇ ਦੇ ਕੈਮਰਾ ਮਾਰ, ਜਿਹਦਾ ਬੱਚਾ 20,000 ਦਾ ਹੈਗਾ ਫਿਰ ਤਾਂ ਕਹੇ।
ਠੀਕ ਹੈ।
ਹਾਂ, ਫਿਰ ਤਿਲਕਣ ਜੀ ਮਾੜਾ ਜਿਹਾ।
ਬੋਝ ਕੇ ਬੋਝ ਕੇ, ਪਰੇਸ਼ਾਨ ਨਾ ਕਰ।
ਆ ਮਗਰ ਆ ਗਈ ਸੱਜਣੋ ਕੱਟੀ। ਕੱਟੀ ਮੈਂ ਤੁਹਾਨੂੰ ਕਹੂੰਗਾ ਵੀ ਕੱਟੀ ਪਿਓਰ ਨੀਲੀ ਚ ਨਹੀਂ ਆਉਂਦੀ, ਕੱਟੀ ਗ੍ਰੇਡਡ ਚ ਆਉਂਦੀ ਆ ਨਾ, ਇਹ ਗ੍ਰੇਡਡ ਚ ਆਊਗੀ।
ਹਾਂ, ਇਹ ਗ੍ਰੇਡਡ ਹੈ। ਹਾਂ,
ਆ ਜਾ ਲੈ ਉਰਲੇ ਬੰਨੇ, ਲਿਆ ਲਿਆ ਲਿਆ।
ਮਿੰਦਰ ਬੰਨੀ ਵੀਰੇ ਹੈਗਾ ਤਾਂ ਵੱਧ, ਆਪਾਂ ਨੂੰ 5.5 ਕਹਿ ਕੇ ਦਵਾਂਗੇ ਦੁੱਧ।
ਕਿੰਨਾ ਦੁੱਧ ਅੱਜ ਝੋਟੀ ਕੋਲੇ ਇਹਦੇ ਕੋਲੇ? ਇੱਕ ਟਾਈਮ ਕਿ ਦੋ ਟਾਈਮ?
ਹਾਂ, ਨਾ ਦੋਏ ਟਾਈਮ ਮਿਲਦੀ ਹੈ। ਤੈਨੂੰ ਕਹਿੰਦਾ ਵੀ ਜੇ ਦੁਪਹਿਰੇ ਚੋਲੇ ਬੰਦਾ, ਦੁਪਹਿਰੇ ਵੀ ਯਾਰ ਚਾਹੇ ਦੁਪਹਿਰੇ ਵੀ ਚਾਹੇ ਅੱਧਾ ਕਿਲੋ ਦਵੇ, ਪਰ ਐ ਨਹੀਂ ਹੈਗਾ ਵੀ ਲੱਤ ਮਾਰ ਜੂਗੀ।
5.5 ਕਿਲੋ। ਕਿੰਨੇ ਟਾਈਮ ਦੀ ਗੱਭਣ? ਕਿੰਨੇ ਟਾਈਮ ਦੀ ਗੱਭਣ ਹੈ?
ਆਹ 15 ਤਰੀਕ ਤੋਂ ਵੀਰੇ 3 ਦੀ ਹੋ ਗਈ, ਚੌਥਾ ਲੱਗ ਗਿਆ।
ਕੱਲੀ ਲੱਖ ਦੀ ਸਮੇਤ ਕੱਟੀ ਦੇਵਾਂਗੇ ਬਾਈ ਕਹਿੰਦਾ 1,20,000 ਦੀ। ਤੇ ਹੁਣ ਮਾਰਦੇ ਕਰੀ ਬੂਰੀ ਤੇ ਕੈਮਰਾ। ਓਏ ਬੂਰੀਆਂ ਘੱਟ ਮਿਲਦੀਆਂ ਅੱਜ ਕੱਲ੍ਹ, ਬੂਰੀਆਂ ਘੱਟ ਮਿਲਦੀਆਂ ਨਾ, ਤੇ ਸਾਫ ਸੁਥਰੀ ਬਹੁਤ ਆ ਨਾ, ਸਾਫ ਸੂਫ ਬਹੁਤ ਆ, ਗੋਲ ਆ ਗਈ ਜਮਾ।
ਲਿਆਈ ਉਹਨਾਂ ਕਰਕੇ ਨੀਲੀ ਰਾਵੀ ਜਾ ਵੀਰੇ, ਅੱਖਾਂ ਉੱਖਾਂ ਦੇਖਦੀ। ਹਾਂ ਹਾਂ, ਥੋੜ੍ਹਾ ਜਿਹਾ ਬੰਦੇ ਨੇ ਬੰਨੀ ਇੱਕ ਜਗ੍ਹਾ ਰੱਖੀ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਤਾਂ ਸਵਾ ਸਵਾ ਸਾਲ ਦੀ ਹੈ ਵੀਰੇ ਹਲੇ।
ਠੀਕ ਹੈ ਗੱਲ।
ਹਾਂ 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 ਹਾਂ, ਬਾਹਲੀ ਤੰਗ ਜਗ੍ਹਾ ਦੀ ਵੀਰੇ ਜਿੱਥੋਂ ਆਈ ਹੈ।
ਹਾਂ, ਥੋੜਾ ਬੰਨਣ ਕਰਕੇ ਕਰ ਲਈਏ ਪੈਰ ਥੋੜੇ ਉਲਟਾ ਕੇ ਜੇ ਧਰਦੀ ਆ ਗਾਂਹ ਦੇ ਹਨਾ। ਠੀਕ ਆ, ਖੁੱਲੀ ਖਾਲੀ ਛੱਡ ਕੇ ਬਣ ਜੂਗੀ।
ਐ ਪੁੱਠਾ ਪਾਠਾ ਦਿਖਾਈ ਪਿੱਛੋਂ ਇੱਧਰ ਕਰੀ, ਕੋਈ ਨਾ ਉਹਦੀ ਰੋਕ ਲੈ।
ਲਿਆ ਲਿਆ, ਕਮਾ ਲਿਆ ਕਮਾ ਲਿਆ ਕਮਾ ਲਿਆ। ਇਹ ਇੱਥੇ ਇੱਥੇ ਲਿਆ, ਬਾਹਰੇ ਕਣੀਆਂ ਪੈਂਦੀਆਂ ਇੱਧਰਲੇ ਬੰਨੇ, ਅੰਦਰ ਹੀ ਖੜਾ ਲਈ ਲਿਆ ਕੇ ਸਾਈਡ ਥੱਲੇ।
ਹਾਂ ਲਿਆ ਉਧਰ ਲਿਆ ਬਾਈ, ਇਹਦੇ ਲਵੇ ਲਾ ਕੇ ਥਾਣਾ ਥਾਣਾ ਧਿਆਨ ਮਾਰ ਕੈਮਰਾ।
ਲਿਆ ਲਿਆ ਲਿਆ। ਕਿੰਨੇ ਕਿੰਨੇ ਟਾਈਮ ਦੀ ਹੋ ਗਈ ਬਾਈ?
ਵੀਰੇ ਸਵਾ ਕੁ ਸਾਲ ਦੀ ਹੈ, 14-15 ਮਹੀਨੇ ਦੀ ਦੱਸਦੇ ਬੰਦਾ ਵੀ।
ਠੀਕ ਹੈ ਗੱਲ। ਤੇ ਬਾਕੀ ਉਹ ਗੋਲ ਆ ਗਈ ਜਮਾ ਨਾ, ਗੋਲ ਮਟੋਲ ਆ ਗਈ।
ਵੀਰੇ ਸਾਰੀ ਚੰਗੀ ਹੈ, ਵਧੀਆ ਮੱਝ ਦੀ ਹੈ।
ਕਿੰਨੇ ਪੈਸੇ ਇਹਦੇ ਕਾਲੇ?
ਹਾਂ, ਬਾਕੀ ਉਹ ਅੱਗੋਂ ਫੇਸ ਤੇ ਮਾਰ ਕੈਮਰਾ, ਅੱਖਾਂ ਉੱਖਾਂ ਤੋਂ ਲੈ ਕੇ।
ਕਿੰਨੇ ਕਿੰਨੇ ਪੈਸੇ ਕਿੰਨੇ ਰਹਿਣਗੇ?
ਇਹਦਾ ਵੀਰੇ 45,000 ਰੁਪਈਆ ਹੈ।
45 ਦਾ।
ਹਾਂ, ਮਾਫੀ ਕਰ ਦਾਂਗੇ, ਕੋਈ ਗੱਲ ਨਹੀਂ।
ਮਾਫੀ ਮੁਫੀ ਹੋ ਚ ਕੋਈ ਕਰ ਦਿਆਂਗੇ 45 ਚ।
ਹਾਂ, ਕਰ ਦਾਂਗੇ ਕਰ ਦਾਂਗੇ।
ਠੀਕ ਹੈ ਗੱਲ, 45 ਚੋਂ ਬਾਈ ਕਹਿੰਦਾ ਮਾਫੀ ਮੁਫੀ ਕਰ ਦਿਆਂਗੇ। ਲੈ ਹੁਣ ਕਰਦੇ ਤਾਂ ਬਾਹਲੀ ਚੰਗੀ ਗੱਲ ਆ।
ਹੁਣ ਕਰਾਣੀ ਹੈ ਬਾਈ, ਹੁਣ ਕਰ ਦਿੰਦਾ। ਜਮੀ ਵਧੀਆ, ਜਮੀ ਫਿਕਸ ਹੈ।
ਜਮੀ ਫਿਕਸ ਕਰ ਦੇ, ਜਮੀ 40 ਦੀ ਆ।
40 ਦੀ ਕੱਟੀ ਦੇ ਦਾਂਗੇ ਯਾਰ। ਤੋਰੀ ਮਾੜਾ ਜਿਹਾ ਕੱਟੀ ਨੂੰ, ਐਡੇ ਐਡੀਆਂ ਕੱਟੀਆਂ ਨਾ ਨਾ ਇੰਨਾ ਨਹੀਂ ਹੁੰਦਾ ਹੈਗਾ ਹੁਣ ਬਾਹਲਾ।
ਬਾਕੀ ਯਾਰ 2000 ਤੁਸੀਂ ਆ ਕੇ ਛਡਾ ਲਿਓ, ਲਵੀ ਲੱਗ ਜੂ ਕੰਮ ਨਾ, ਹੋ ਜੂਗਾ ਹੋ ਜੂਗਾ, ਕੋਈ ਗੱਲ ਨਹੀਂ।
ਪਤਾ ਕੀ ਗੱਲ ਹੈ, ਇੱਕ ਦਿਨ ਹੋਰ ਸਾ ਵੀਰੇ, ਇਹ ਭਾ ਕੱਟੀ ਨੂੰ ਕੋਈ ਨਹੀਂ ਦਿੰਦਾ ਹੈਗਾ, ਐਡੇ ਐਡੀਆਂ ਕੱਟੀਆਂ 50-50 ਮੰਗਦੇ ਨੇ ਬੂਰੀ ਕੱਟੀ।
ਹਾਂਜੀ ਠੀਕ ਆ ਗੱਲ, ਠੀਕ ਆ ਗੱਲ।
ਤੂੰ ਆਪ ਸਿਆਣਾ ਯਾਰ।
ਹਾਂ, ਬਾਡੀ ਬੂਡੀ ਦੀ ਬਣਤਰ ਚੰਗੀ ਆ, ਖੜੀ ਖੜੀ ਕਰਕੇ ਜ਼ਰੂਰ ਕਰ ਰਹੇ, ਗਾਂ ਵਾਲੇ ਪੈਰ ਥੋੜਾ ਘੁਮਾ ਕੇ ਜੇ ਧਰਦੀ ਆ।
ਹਾਂ, ਥੋੜ੍ਹਾ ਜਿਹਾ ਪਤਾ ਕੀ ਆ, ਹਾਂ ਬਾਹਲੀ ਤੰਗ ਜਗ੍ਹਾ 'ਚ ਤੀ, ਥੋੜ੍ਹਾ ਜਿਹਾ ਜੇ ਬੰਦੇ ਨੇ ਕਿਸੇ ਨੇ ਖੁੱਲੀ ਖਾਲੀ ਛੱਡੀ ਸੈੱਟ ਹੋ ਜੂ ਮਾੜਾ ਜਿਹਾ।
ਠੀਕ ਆ ਗੱਲ। ਹਾਂ, ਖੁੱਲੀ ਖਾਲੀ ਛੱਡ ਕੇ ਉਹ ਅੱਗੇ ਆ, ਪਰ ਅੱਜ ਦੀ ਕੰਡੀਸ਼ਨ ਜਿਹੜੀ ਹੈਗੀ ਆਪਾਂ ਤੁਹਾਨੂੰ ਦੱਸਤੀ ਹੈ ਨਾ।
ਹਾਂ ਹਾਂ, ਸਾਰੀ ਓਕੇ ਆ ਕੱਟੀ। ਥਣ ਦਿਖਾ ਦੇ ਵੀਰੇ, ਸਿੰਗਲ ਨੇ ਚਾਰ।
ਠੀਕ ਆ ਗੱਲ।
ਹਾਂ, 95920 99493 99493।
ਆ ਨੰਬਰ ਬੋਲ ਦਿਓ ਜੀ। ਹਾਂਜੀ, 95920 99493 ਬਾਈ ਦਾ ਨੰਬਰ ਹੈ।
ਇੱਕ ਇੱਕ ਕੱਟੀ ਨਾ ਹਲੇ, ਇੱਕ ਹੋਰ ਆ ਇਹਦੀ ਦੇਖ ਲੈ ਮਾੜਾ ਟ੍ਰੇਲਰ
ਲੈ ਲੈ ਕੇਰਾਂ ਬਾਈ ਕਹਿੰਦਾ ਨਾ, ਕੇਰਾਂ ਝੱਟ ਹੋਰ ਦਿਖਾ ਦੇਣੇ ਤੁਹਾਨੂੰ।
ਬਾਈ ਯਾਰ, ਐ ਲਾ ਲੈ ਵੀ ਜਮੀ ਰੂੰ ਵਰਗੀ ਦਾ ਚੋਣ ਹੈ ਮਿਲਣ ਦੀ ਨਾ, ਮਹਾ ਜਮੀ ਐਨ ਓਕੇ ਹੈ।
ਠੰਡੀ ਠੰਡੀ ਜਮਾ, ਗਰਮ ਗੁਰਮ ਤਾਂ ਨਹੀਂ? ਉਹ ਗਰਮ ਗਰਮ ਵਾਲਾ ਕੰਮ ਨਹੀਂ।
ਦੋਵੇਂ ਪਾਸੇ ਬਹਿ ਜਾ,
ਲੈ ਦੋਵਾਂ ਪਾਸੇ ਬਹਿ ਜਾ ਕਰੀ ਬੱਲੇ।
ਓਏ ਬਾਲਟੀ ਲੈ ਕੇ ਚੋਏ ਨਾ ਦਈਏ।
ਤੋਕੜ ਗੱਬਣ ਦਾ ਤੋਹਫਾ ਪੀਸ ਆ ਇਹ, ਹਿੱਲਣ ਹੁੱਲਣ ਵਾਲਾ ਕੰਮ ਨਹੀਂ ਹੈ ਨਾ।
ਹਾਂ, ਇਹ ਇੱਕ ਦੇਖ, ਦੁੱਧ ਦੀ ਆਪਾਂ ਹੁਣ ਵੀ ਕਹਿੰਦੇ ਵੀ ਦੁੱਧ ਦੀ ਗਰੰਟੀ ਹੋਊਗੀ ਦੁੱਧ, ਕਿਉਂਕਿ ਜਾ ਕੇ ਗਰਮੀ ਜ਼ਿਆਦਾ ਪੈਣ ਲੱਗ ਰਹੀ ਹੈ, ਵੀ ਦੁੱਧ ਘੱਟ ਸਕਦੀ ਹੈ ਨਾ।
ਹਾਂਜੀ ਠੀਕ ਆ। ਆਪਣੇ ਘਰੇ ਚ ਪਾ ਦੇਂਗਾ।
ਆਪਣੇ ਘਰ ਚ ਥਣਾਂ ਚੋਂ ਸ਼ਰਲਾ ਛਿੱਟਾ ਹੋਵੇ, ਘੱਟ ਵੱਧ ਹੋਵੇ, ਉਹਦੀ ਗਰੰਟੀ ਹੈ, ਗੱਭਣ ਦੀ ਗਰੰਟੀ ਹੈ, ਜਾਣੀ ਕਿ ਥਣ ਪਾਸ ਵਾਲੀ ਗਰੰਟੀ ਹੈ।
ਠੀਕ ਆ ਗੱਲ, ਠੀਕ ਆ ਗੱਲ,
ਦੁੱਧ 6 ਕਿਲੋ ਹੈਗਾ, ਦੋ ਟਾਈਮ 5 5.5 ਕਹਿ ਕੇ ਦੇਵਾਂਗੇ ਆਪਾਂ।
ਠੀਕ ਆ ਗੱਲ,
ਹੁਣ ਥੋੜ੍ਹਾ ਜਿਹਾ ਪਤਾ ਕੀ ਹੈ ਵੀਰੇ, ਉਹ ਦੋ ਤਿੰਨ ਹੋ ਗਏ ਦੇਖ ਪਿਛਲੀ ਮਈਆਂ ਵਿੱਚ ਆਪਾਂ ਬਾਈ ਦੁੱਧ ਘੱਟ ਕੱਢਿਆ ਦੁੱਧ, ਹੁਣ ਯਾਰ ਤਾਜ਼ੀਆਂ ਮਈਆਂ ਲੱਗ ਰਹੀਆਂ ਨੇ ਭੱਜਣਾ। ਤੂੰ ਆਪ ਦੱਸ ਗੁਰੂ ਯਾਰ ਹੈਂ।
ਠੀਕ ਆ ਗੱਲ, ਠੀਕ ਆ ਗੱਲ। ਤੇ ਬਾਕੀ ਜਿੰਨਾ ਕੁ ਬਾਈ ਕਹਿੰਦਾ ਤੁਹਾਨੂੰ ਦੱਸਿਆ ਉਹਦੀ ਤਸੱਲੀ ਘਰੋਂ ਕਰਾ ਦਾਂਗੇ।
ਹਾਂ, ਉਹਦੀ ਤਸੱਲੀ ਹੋ ਗਈ ਗੱਬਣ ਦੀ ਆਪਣੀ ਮੱਝ ਵੀਰੇ ਕੋਈ ਵੀ ਹੋਵੇ। ਮੈਂ ਇੱਕ ਥੋੜ੍ਹੀ ਜਿਹੀ ਬੇਨਤੀ ਹੋਰ ਕਰ ਲਾਂ, ਲੰਬੀ ਵਗ ਜੀ ਵੀਡੀਓ।
ਆਪਣੀ ਮੱਝ ਗੱਬਣ ਦੀ ਗਾਰੰਟੀ ਹੁੰਦੀ ਹੈ, ਕਿਸੇ ਦੀ ਵੀ ਹੋਵੇ, ਚਾਹੇ ਦੋ ਦੀ ਹੋਵੇ, ਚਾਰ ਦੀ ਹੋਵੇ, ਆਪਾਂ ਗੱਬਣ ਲੈਂਦੇ ਆ, ਚੈੱਕ ਕਰਾ ਕੇ ਮੈਂ ਲਿਆਉਣਾ।
ਠੀਕ ਹੈ ਗੱਲ। ਠੀਕ ਹੈ ਗੱਲ।
ਜਦੋਂ ਆਪਾਂ ਅੱਗੇ ਲੈਂਦੇ ਆ, ਉਦੋਂ ਬਾਅਦ ਥਣ ਆਪਾਂ ਖਿੱਚ ਕੇ ਲਿਆਉਂਦੇ ਆ।
ਠੀਕ ਹੈ ਗੱਲ। ਠੀਕ ਹੈ ਗੱਲ।
ਦੁੱਧ ਵਾਲਾ ਸੀਨ ਥੋੜਾ ਜਿਹਾ ਜਾ ਕੇ ਉੱਥੇ ਉਹ ਹੋ ਜਾਂਦਾ ਵੀਰੇ, ਹਨਾ।
ਠੀਕ ਹੈ ਗੱਲ। ਆਹੋ, ਤੋਕੜ ਗੱਬਣ ਕਈ ਵਾਰੀ ਟਾਲਾ ਕਰ ਜਾਂਦੇ ਆ ਬਗਾਨੇ ਕਿੱਲੇ ਜਾ ਕੇ।
ਹਾਂ ਹਾਂ, ਪਤਾ ਕੀ ਹੈ, ਜਾ ਕੇ ਬਗਾਨੇ ਕਿਲੇ ਕਰਜੇ। ਬਾਕੀ ਗਰਮੀ ਪੈ ਰਹੀ ਯਾਰ, ਤਾਜ਼ੀਆਂ ਬੱਚੇ ਵਾਲੀਆਂ ਮਈਆਂ ਘਟ ਰਹੀਆਂ ਨੇ, ਜਿਹੜੀ 12 ਕਿਲੋ ਵਾਲੀ ਹੈ 8 ਤੇ ਰਹਿ ਰਹੀ ਹੈ।
ਠੀਕ ਹੈ ਗੱਲ। ਠੀਕ ਹੈ, ਠੀਕ ਹੈ, ਠੀਕ ਹੈ।
ਹੂੰ
ਉਹ ਜਿੰਨਾ ਕੁ ਬਾਈ ਕਹਿੰਦਾ ਅੱਜ ਦੱਸਿਆ, ਓਨੇ ਦੀ ਤਸੱਲੀ ਆਪਣੇ ਘਰੋਂ ਕਰਾ ਦਾਂਗੇ।
ਹਾਂ।
ਤਿੰਨ ਤਾਜ਼ੀਆਂ ਦਿਖਾਤੀਆਂ, ਇੱਕ ਤੋਕੜ ਗੱਬਣ ਦਿਖਾਤੀ ਤੇ ਇੱਕ ਦਿਖਾਤੀ ਬੂਰੀ ਕੱਟੀ, ਤੇ ਐਦਾਂ ਦੇ ਨਾ ਤੁਹਾਨੂੰ ਤੋਹਫੇ ਪੀਸੀ ਦਿਖਾਤੇ। ਬਾਈ ਕਾਲੇ ਕੋਲੋਂ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜਾ ਵੀ ਪਸ਼ੂ ਇਹਨਾਂ ਚੋਂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਚੋ ਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।